ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜੀਤ ਮਹਿੰਦਰ ਸਿੱਧੂ ਦੇ ਨਾਲ ਮੁਲਾਕਾਤ ਕੀਤੀ ਤੇ ਉੱਥੇ ਹੀ ਮੁਲਾਕਾਤ ਤੋਂ ਬਾਅਦ ਇੱਕ ਚਿੱਠੀ ਸੌਂਪੀ ਹੈ ਤੇ ਜਿਸ ਦੇ ਵਿੱਚ ਦੱਸ ਦਈਏ ਕਿ ਲਿਖਿਆ ਹੈ ਕਿ ਜੀਤ ਮਹਿੰਦਰ ਸਿੰਘ ਜੀ, ਉਮੀਦਵਾਰ ਕਾਂਗਰਸ ਪਾਰਟੀ ਬਠਿੰਡਾ ਲੋਕ ਸਭਾ, ਮੇਰੇ ਪੁੱਤਰ ਦੇ ਕਤਲ ਦੇ ਸਾਜ਼ਿਸ਼ ਘਾੜਿਆਂ ਨੂੰ ਜਿਹੜਾ ਕਿ ਸਜ਼ਾਵਾਂ ਦਿਵਾਉਣ ਅਤੇ ਪੰਜਾਬ ਵਿੱਚ ਗੈਂਗਸਟਰਵਾਦ ਅਤੇ ਫਿਰੌਤੀਆਂ ਖਿਲਾਫ ਆਵਾਜ਼ ਬੁਲੰਦ ਕਰਨ ਦੀ ਤੁਹਾਡੇ ਤੋਂ ਆਸ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਇਹਨਾਂ ਗੱਲਾਂ ਨੂੰ ਚੋਣਾਂ ਦੇ ਵਿੱਚ ਅਤੇ ਬਾਅਦ ਦੇ ਵਿੱਚ ਸੰਸਦ ਦੇ ਵਿੱਚ ਤੁਸੀਂ ਜ਼ਰੂਰ ਉਠਾਵਾਂਗੇ। ਤੇ ਉਹਨਾਂ ਨੇ ਲਿਖਿਆ ਹੈ ਕਿ ਦਿੱਲੀ ਇੰਟੈਲੀਜੈਂਸ ਦੀ ਰਿਪੋਰਟ ਬਾਅਦ ਵੀ ਮੇਰੇ ਪੁੱਤਰ ਜਿਹੜੇ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਕਿਸੇ ਦੇ ਹੁਕਮਾਂ ਨਾਲ ਹਟਾਈ ਗਈ, ਫਿਰ ਸਿਕਿਉਰਿਟੀ ਦਸਤਾਵੇਜ਼ ਲੀਕ ਕਿਸ ਦੇ ਹੁਕਮਾਂ ਨਾਲ ਕੀਤੀ ਗਈ ਤੇ 23 ਮਹੀਨਿਆਂ ਵਿੱਚ ਇਹਨਾਂ ਦੋਵਾਂ ਗੱਲਾਂ ਦੀ ਜਿਹੜੀ ਕਿ ਜਾਂਚ ਆ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੀ, ਇਸ ਦੀ ਜ਼ਿੰਮੇਵਾਰੀ ਕਿਉਂ ਨਹੀਂ ਤੈਅ ਕੀਤੀ ਗਈ? ਤੇ ਲਿਖਿਆ ਹੈ ਕਿ 23 ਮਹੀਨਿਆਂ ਬਾਅਦ ਵੀ ਮੇਰੇ ਪੁੱਤਰ ਦੇ ਕਤਲ ਸੰਬੰਧੀ ਕੇਸ ਵਿੱਚ ਚਾਰਜ ਫਰੇਮ ਨਹੀਂ ਹੋਏ। ਸਰਕਾਰ ਅਤੇ ਸਿੱਟ ਵੱਲੋਂ ਢਿੱਲੀ ਕਾਰਜਕਾਰੀ ਨਾਲ ਜਿਹੜੇ ਕਿ ਸਾਰੇ ਨਾਮਜ਼ਦ ਦੋਸ਼ੀ ਜ਼ਮਾਨਤ ਲੈ ਜਾਣਗੇ। ਸਰਕਾਰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਸੰਜੀਦਗੀ ਕਿਉਂ ਨਹੀਂ ਦਿਖਾ ਰਹੀ? ਸਰਕਾਰ ਕੇਸ ਨੂੰ ਫਾਸਟ ਟਰੈਕ ਤੇ ਚਲਾਉਣ ਲਈ ਕਿਉਂ ਨਹੀਂ ਲਿਖਦੀ ਤਾਂ ਜੋ ਰੋਜ਼ਾਨਾ ਸੁਣਵਾਈ ਹੋ ਸਕੇ? ਤੇ ਇਸ ਕੇਸ ਦੀ ਢਿੱਲੀ ਜਿਹੜੀ ਕਾਰਜਕਾਰੀ ਆ ਪੰਜਾਬ ਦੇ ਵਿੱਚ ਗੈਂਗਸਟਰਵਾਦ ਅਤੇ ਫਿਰੌਤੀਆਂ ਨੂੰ ਹੋਰ ਵਧਾਵਾ ਦੇ ਰਹੀ ਹੈ। ਸੈਂਕੜੇ ਅਪਰਾਧਾਂ ਦੇ ਵਿੱਚ ਨਾਮਜ਼ਦ ਗੈਂਗਸਟਰ ਅਤੇ ਭਾਰਤ ਸਰਕਾਰ ਵੱਲੋਂ ਅੱਤਵਾਦੀ ਘੋਸ਼ਿਤ ਕੀਤੇ ਗਏ ਦੋਸ਼ੀਆਂ ਨੂੰ ਹੀਰੋ ਦੀ ਤਰ੍ਹਾਂ ਪੇਸ਼ ਕਿਉਂ ਕੀਤਾ ਜਾਂਦਾ ਹੈ? ਉਹਨਾਂ ਨਾਲ ਸੈਂਕੜੇ ਸਿਕਿਉਰਿਟੀ ਗਾਰਡਾਂ ਬਿਨਾਂ ਹੱਥਕੜੀਆਂ, ਬਿਨਾਂ ਮੂੰਹ ਢੱਕੇ, ਐਨਕਾਂ ਲਵਾ ਕੇ ਮੀਡੀਆ ਤੇ ਹੀਰੋ ਬਣਾਉਣ ਵਿੱਚ ਮਦਦ ਕਿਉਂ ਕੀਤੀ ਜਾਂਦੀ ਹੈ? ਇਹ ਸਾਡੇ ਵਪਾਰੀਆਂ ਅਤੇ ਬੱਚਿਆਂ ਤੇ ਗੈਂਗਸਟਰਾਂ ਦਾ ਪ੍ਰਭਾਵ ਪੈਦਾ ਕਰਨ ਲਈ ਕੀਤਾ ਜਾਂਦਾ ਹੈ। ਰਾਜਨੀਤਿਕ ਨੁਮਾਇੰਦੇ ਇਸ ਗੈਂਗਸਟਰ ਦੀ ਨੁਮਾਇਸ਼ ਤੇ ਚੁੱਪ ਕਿਉਂ ਹਨ? ਸਿੱਧੂ ਦੇ ਕਤਲ ਦੀ ਜਾਂਚ ਲਈ ਬਣਾਈ ਗਈ ਸਿੱਟ ਨੂੰ ਅਸੀਂ ਕੁਝ ਨਾਮ ਸ਼ੱਕ ਦੇ ਆਧਾਰ ਤੇ ਸਬੂਤਾਂ ਸਮੇਤ ਨਾਮਜ਼ਦ ਕਰਨ ਲਈ ਦਿੱਤੇ ਸਨ, ਉਹਨਾਂ ਨੂੰ ਜਾਂਚ ਦਾ ਹਿੱਸਾ ਕਿਉਂ ਨਹੀਂ ਬਣਾਇਆ ਜਾ ਰਿਹਾ? ਤੇ ਸਿੱਟ ਵੱਲੋਂ ਨਾਰਕੋ ਟੈਸਟ ਦੀ ਇਜਾਜ਼ਤ ਲੈਣ ਬਾਅਦ ਵੀ ਉਸ ਸੰਬੰਧੀ ਫਾਈਲ ਨੂੰ ਜਿਹੜਾ ਕਿ ਠੰਡੇ ਬਸਤੇ ਵਿੱਚ ਕਿਉਂ ਪਾਇਆ ਗਿਆ? ਤੇ ਕੇਸ ਦੇ ਵਿੱਚ ਨਾਮਜ਼ਦ ਦੋਸ਼ੀਆਂ ਤੋਂ ਜੇਲ੍ਹਾਂ ਦੇ ਵਿੱਚ ਬੈਠਿਆਂ 13 ਤੋਂ 14 ਵਾਰ ਮੋਬਾਈਲ ਫੋਨ ਫੜੇ ਗਏ ਹਨ। ਸਾਰੇ ਨਾਮਜ਼ਦ ਦੋਸ਼ੀ ਜੇਲ੍ਹਾਂ ਦੇ ਵਿੱਚੋਂ ਕੇਸ ਸੰਬੰਧੀ ਸਬੂਤਾਂ ਨੂੰ ਮਿਟਾਉਣ ਸੰਬੰਧੀ ਗਵਾਹਾਂ ਨੂੰ ਧਮਕਾਉਣ ਲਈ ਫੋਨਾਂ ਦੀ ਵਰਤੋਂ ਕਰ ਰਹੇ ਹਨ ਤੇ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਨੂੰ ਰੋਕਣ ਲਈ ਤੁਸੀਂ ਆਵਾਜ਼ ਚੱਕੋਗੇ? ਤੇ ਮਾਰਚ 2023 ਦੇ ਵਿੱਚ ਪੰਜਾਬ ਦੀ ਜੇਲ੍ਹ ਪੁਲਿਸ ਹਿਰਾਸਤ ਦੇ ਵਿੱਚ ਗੈਂਗਸਟਰ ਲਾਰੈਂਸ ਦੋ Interview ਕਰਦਾ ਹੈ, ਕਿਸ ਦੇ ਹੁਕਮਾਂ ਨਾਲ ਇਹ Interview ਕਰਵਾਈ ਗਈ, ਉਹ ਪਿੱਛੇ ਜਿਹੜਾ ਕੀ ਮਨਸਾ ਸੀ?
ਮਾਣਯੋਗ ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ ਵੀ ਪੰਜਾਬ ਸਰਕਾਰ ਜਾਂਚ ਲਈ ਹੋਰ ਸਮਾਂ ਮੰਗ ਰਹੀ ਹੈ। ਇਹ ਸਮਾਂ ਚੋਣਾਂ ਲੰਘਾਉਣ ਲਈ ਮੰਗਿਆ ਗਿਆ ਹੈ ਤੇ ਇਹਨਾਂ ਚੋਣਾਂ ਦੇ ਵਿੱਚ ਇਸ ਗੰਭੀਰ ਸਾਜ਼ਿਸ਼ ਦੀ ਗੱਲ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਪੰਜਾਬ ਇੱਕ ਗੈਂਗਸਟਰ ਸ਼ਰੇਆਮ Interview ਦੇ ਗਿਆ ਤੇ ਸਰਕਾਰ 13 ਮਹੀਨਿਆਂ ਬਾਅਦ ਵੀ ਇਸ ਦੀ ਜਾਂਚ ਤੇ ਚੁੱਪ ਹੈ। ਇਹ ਸਭ ਪੰਜਾਬ ਦੀ ਕਾਨੂੰਨ ਵਿਵਸਥਾ ਅਤੇ ਵਪਾਰ ਤੇ ਜਿਹੜਾ ਕਿ ਸਿੱਧਾ ਅਸਰ ਹੈ। ਤੇ ਜਿਸ ਦੇ ਦੌਰਾਨ ਦੱਸਦੀ ਹੈ ਕਿ ਇਹ ਜਿਹੜੀ ਚਿੱਠੀ ਆ, ਇਹ ਉਹ ਦੱਸਦੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀਤ ਮਹਿੰਦਰ ਸਿੰਘ ਨੂੰ ਦਿੱਤੀ ਗਈ ਹੈ ਤੇ ਜਿਸ ਦੇ ਦੌਰਾਨ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਉਹਨਾਂ ਨੂੰ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਲਈ ਟਿਕਟ ਮਿਲੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਬਹੁਤ ਆਸ ਕਰਦਾ ਹਾਂ ਤੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਜੋ ਕਤਲ ਹੋਇਆ ਹੈ, ਉਸ ਦੇ ਪਿੱਛੇ ਤੁਸੀਂ ਆਵਾਜ਼ ਜ਼ਰੂਰ ਚੱਕਾਂਗੇ। ਤੇ ਇਹਨਾਂ ਨੂੰ ਲੈ ਕੇ ਉਹਨਾਂ ਨੇ ਚਿੱਠੀ ਲਿਖੀ ਤੇ ਇਹ ਜਿਹੜੀ ਚਿੱਠੀ ਆ ਜੀਤ ਮਹਿੰਦਰ ਸਿੰਘ ਨੂੰ ਸੌਂਪੀ ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਸ ਕਰਦਾ ਤੁਸੀਂ ਇਹ ਜਿਹੜਾ ਕਿ ਲੋਕਾਂ ਦੇ ਵਿੱਚ ਜਾਓਗੇ ਤਾਂ ਇਹ ਜਿਹੜੇ ਮੁੱਦੇ ਆ ਜ਼ਰੂਰ ਚੱਕੋਗੇ।